ਜੋ ਕੁਝ ਵੀ ਪਿੱਛੇ ਇਹਨਾਂ ਸ਼ਿਵ ਸੈਨਾ ਆਗੂਆਂ ਦੇ ਨਾਲ ਹੁੰਦਾ ਆਇਆ, ਸਿਰਫ ਇਹਨਾਂ ਦੀ ਬਿਆਨਬਾਜ਼ੀਆਂ ਕਰਕੇ ਹੀ ਹੁੰਦਾ ਆਇਆ ਆ।
ਇਹਨਾਂ ਨੂੰ ਜਿਹੜੀਆਂ ਤੁਸੀਂ ਆਹ ਦਿੰਦੇ ਹੋ, ਜੈਕਟਾਂ ਦਿੰਦੇ ਹੋ, ਉਹ ਕਿਉਂ ਦੇ ਰਹੇ ਹੋ? ਬੁਲਟ ਪ੍ਰੂਫ ਜੈਕਟਾਂ ਦੇ ਰਹੇ ਹੋ, ਫਿਰ ਤੁਸੀਂ ਉਹਨਾਂ ਨੂੰ ਨਾਲ ਵੀਹ ਵੀਹ ਬੰਦੇ ਗਾਰਡ ਦੇ ਦਿੰਦੇ ਹੋ, ਕਿਉਂ ਦਿੰਦੇ ਹੋ? ਕਿ ਇਹ ਭੜਕਾਊ ਭਾਸ਼ਣ ਦੇ ਕੇ ਜਿਹੜਾ ਪੰਜਾਬ ਦਾ ਜਾਂ ਦੇਸ਼ ਦਾ ਜਾਂ ਵਰਲਡ ਦਾ ਇਹਨੂੰ ਮਾਹੌਲ ਖਰਾਬ ਕਰਨ।
ਸਿਰਫ ਇਹਨਾਂ ਦੀ ਜ਼ੁਬਾਨ ਹੀ ਸਭ ਕੁਝ ਕਰਾ ਰਹੀ ਆ। ਇਹ ਜ਼ੁਬਾਨ ਦੇ ਵਿੱਚ ਕੋਈ ਹੱਡੀ ਤੇ ਨਹੀਂ ਹੁੰਦੀ, ਪਰ ਇਹ ਜ਼ੁਬਾਨ ਕਈਆਂ ਦੀਆਂ ਹੱਡੀਆਂ ਵੀ ਤੁੜਵਾ ਦਿੰਦੀ ਆ ਤੇ ਇੱਕ ਜ਼ੁਬਾਨ ਨੇ ਹੀ ਇੱਕ ਬੰਦੇ ਦੀ ਅੰਮ੍ਰਿਤਸਰ ਦੇ ਵਿੱਚ ਜੀਵਨ ਲੀਲਾ ਵੀ ਖਤਮ ਕਰਵਾ ਦਿੱਤੀ ਆ।
ਸ਼ਿਵ ਸੈਨਾ ਬਾਲ ਠਾਕਰੇ ਦੇ ਆਗੂ ਹਰਵਿੰਦਰ ਸੋਨੀ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਨੂੰ ਲੈ ਕੇ ਦਿੱਤੇ ਗਏ ਭੜਕਾਊ ਬਿਆਨਬਾਜ਼ੀ ਤੋਂ ਖਫਾ ਹੋ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਐਸਐਸਪੀ ਗੁਰਦਾਸਪੁਰ ਦੇ ਦਫ਼ਤਰ ਦੇ ਬਾਹਰ ਹਰਵਿੰਦਰ ਸੋਨੀ ਦੇ ਖਿਲਾਫ ਪੰਦਰਾਂ ਤਰੀਕ ਤੋਂ ਧਰਨਾ ਲਗਾ ਕੇ ਬੈਠਾ ਬੈਠੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਲਓ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਹਰਵਿੰਦਰ ਸੋਨੀ ਦੇ ਉੱਤੇ ਕੇਸ ਦਰਜ ਕਰਦਿਆਂ ਹੋਇਆਂ ਉਸ ਦੀ ਗ੍ਰਿਫਤਾਰੀ ਕੀਤੀ ਜਾਵੇ। ਪੰਦਰਾਂ ਤਰੀਕ ਤੋਂ ਧਰਨਾ ਇੱਥੇ ਲਗਾ ਕੇ ਬੈਠੇ ਹੋਏ ਨੇ ਐਸਐਸਪੀ ਦਫ਼ਤਰ ਦੇ ਬਾਹਰ। ਤੇ ਜੇ ਗੱਲ ਕੀਤੀ ਜਾਵੇ ਅੱਜ ਦੇ ਦਿਨ ਦੀ, ਤਾਂ ਅੱਜ ਦੇ ਦਿਨ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਕਾਰਵਾਈ ਕੀਤੀ ਜਾਵੇਗੀ, ਪਰ ਹਾਲੇ ਤੱਕ ਜੇ ਦੇਖਿਆ ਜਾਵੇ ਤਾਂ ਸਿਰਫ ਇੱਕ ਸਮਾਂ ਹੀ ਦਿੱਤਾ ਜਾ ਰਿਹਾ, ਕੋਈ ਵੀ ਕਾਨੂੰਨੀ ਕਾਰਵਾਈ ਜਿਹੜੀ ਹੈ ਹਰਵਿੰਦਰ ਸੋਨੀ ਤੇ ਹੁੰਦਿਆਂ ਨਜ਼ਰ ਨਹੀਂ ਆ ਰਹੀ। ਦੂਸਰੇ ਪਾਸੇ ਜੇ ਹਰਵਿੰਦਰ ਸੋਨੀ ਦੀ ਗੱਲ ਕੀਤੀ ਜਾਵੇ ਤਾਂ ਉਸਦੇ ਆਪਣੀ ਹੀ ਪਾਰਟੀ ਦੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਦੇ ਵੱਲੋਂ ਇੱਕ ਲੈਟਰ ਜਾਰੀ ਕਰਦਿਆਂ ਹੋਇਆਂ ਹਰਵਿੰਦਰ ਸੋਨੀ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਪਰ ਜੇ ਗੱਲ ਕੀਤੀ ਜਾਵੇ ਸਿੱਖ ਜਥੇਬੰਦੀਆਂ ਦੇ ਵੱਲੋਂ ਮੰਗੇ ਜਾ ਰਹੇ ਇਨਸਾਫ ਨੂੰ ਲੈ ਕੇ, ਤਾਂ ਗੁਰਦਾਸਪੁਰ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ। ਦੂਸਰੇ ਪਾਸੇ ਸਿੱਖ ਜਥੇਬੰਦੀਆਂ ਦੇ ਆਗੂਆਂ ਦਾ ਇਹੀ ਕਹਿਣਾ ਹੈ ਕਿ ਐਸੇ ਭੜਕਾਊ ਬਿਆਨਬਾਜ਼ੀ ਦੇ ਨਾਲ ਮਾਹੌਲ ਸ਼ਾਂਤ ਹੁੰਦਾ ਹੈ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਤੇ ਇਹ ਕੋਈ ਅਣਜਾਣੇ ਵਿੱਚ ਨਹੀਂ ਕਰਦਾ, ਜਾਣਬੁੱਝ ਕੇ ਕੀਤਾ ਜਾਂਦਾ ਹੈ। ਤਾਂ ਜਾਣਬੁੱਝ ਕੇ ਕੀਤੇ ਗਏ ਅਪਰਾਧ ਦੀ ਕੋਈ ਵੀ ਮਾਫੀ ਨਹੀਂ ਹੁੰਦੀ, ਕੇਵਲ ਤੇ ਕੇਵਲ ਇੱਕ ਸਜ਼ਾ ਹੁੰਦੀ ਹੈ ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਸ ਨੂੰ ਮਿਲਣੀ ਚਾਹੀਦੀ ਹੈ ਹਰਵਿੰਦਰ ਸੋਨੀ ਨੂੰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਅਜੇ ਵੀ ਇਸੇ ਚੀਜ਼ ਦਾ ਹੀ ਇੰਤਜ਼ਾਰ ਕੀਤਾ ਜਾ ਰਿਹਾ ਕਿ ਗੁਰਦਾਸਪੁਰ ਪੁਲਿਸ ਦੇ ਵੱਲੋਂ ਕੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਮੰਗ ਜਿਹੜੀ ਸੀ ਇਹੀ ਉਠਾਈ ਜਾ ਰਹੀ ਹੈ ਕਿ ਹਰਵਿੰਦਰ ਸੋਨੀ ਦੇ ਉੱਤੇ ਕੇਸ ਦਰਜ ਕਰਦਿਆਂ ਹੋਇਆਂ ਉਸ ਦੀ ਗ੍ਰਿਫਤਾਰੀ ਕੀਤੀ ਜਾਵੇ। ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੁੰਦੇ, ਕੀ ਸਮਝਦੇ ਹੋ ਕਿ ਕਿਉਂ ਐਸੇ ਬਿਆਨਬਾਜ਼ੀਆਂ ਕੀਤੀਆਂ ਜਾਂਦੀਆਂ ਜਿਹਦੇ ਨਾਲ ਭਾਵਨਾਵਾਂ ਨੂੰ ਠੇਸ ਪਹੁੰਚੇ? ਦੂਸਰੇ ਪਾਸੇ ਹਾਲੇ ਤੱਕ ਕੋਈ ਵੀ ਮੰਗ ਜਿਹੜੀ ਹੈ ਸਿੱਖ ਜਥੇਬੰਦੀਆਂ ਦੀ ਨਹੀਂ ਮੰਨੀ ਗਈ।
ਜੀ, ਇਹ ਤੇ ਗੱਲ ਬਹੁਤ ਸਪਸ਼ਟ ਆ ਕਿ ਇਹ ਇੱਦਾਂ ਦੀਆਂ ਬਿਆਨਬਾਜ਼ੀਆਂ ਕਰਨਗੇ, ਉੱਥੋਂ ਹੀ ਇਹਨਾਂ ਦਾ ਕਾਰੋਬਾਰ ਚੱਲਦਾ। ਇੱਦਾਂ ਦੀਆਂ ਬਿਆਨ ਬਿਆਨਬਾਜ਼ੀਆਂ ਕਰਨਗੇ, ਦੂਸ਼ਣਬਾਜ਼ੀ ਕਰਨਗੇ ਤੇ ਇਹਨਾਂ ਨੂੰ ਸਰਕਾਰ ਕੋਲੋਂ ਸਿਕਿਉਰਟੀਆਂ ਮਿਲਦੀਆਂ ਨੇ, ਮੁਫਤ ਦਾ ਪਾਉਣ ਲਈ ਗੱਡੀਆਂ 'ਚ ਤੇਲ ਮਿਲਦਾ ਆ। ਤੇ ਜੇਕਰ ਇਹ ਇਹਨਾਂ ਇਹ ਕੰਮ ਨਾ ਕਰਨ ਤੇ ਇਹਨਾਂ ਦੀਆਂ ਸਾਰੀਆਂ ਸੁਵਿਧਾ ਦਿੱਤੀਆਂ ਸਰਕਾਰ ਵੱਲੋਂ ਬੰਦ ਹੁੰਦੀਆਂ ਨੇ। ਇਹੋ ਹੀ ਇੱਕ ਕਾਰਨ ਆ ਵੀ ਫੋਕੀ ਸ਼ੋਹਰਤ ਵਾਸਤੇ ਇੱਦਾਂ ਦੀਆਂ ਬਿਆਨਬਾਜ਼ੀਆਂ ਕਰਕੇ ਇਹ ਆਪਣੇ ਪਰਿਵਾਰ ਦਾ ਵੀ ਜਿਹੜਾ ਆਉਣ ਵਾਲਾ ਸਮਾਂ, ਬੱਚਿਆਂ ਦਾ ਵੀ ਉਹ ਖਰਾਬ ਕਰ ਰਹੇ ਆ ਫਿਊਚਰ। ਤੇ ਹੁਣ ਜੋ ਕੁਛ ਵੀ ਪਿੱਛੇ ਇਹਨਾਂ ਸ਼ਿਵ ਸੈਨਾ ਆਗੂਆਂ ਦੇ ਨਾਲ ਹੁੰਦਾ ਆਇਆ, ਸਿਰਫ ਇਹਨਾਂ ਦੀ ਬਿਆਨਬਾਜ਼ੀਆਂ ਕਰਕੇ ਹੀ ਹੁੰਦਾ ਆਇਆ ਆ, ਨਹੀਂ ਤਾਂ ਹੋਰ ਵੀ ਤਾਂ ਸਾਰਾ ਸਿੱਖ ਸਮਾਜ, ਹਿੰਦੂ ਸਮਾਜ ਸਾਰਾ ਇਕੱਠਾ ਹੀ ਆ। ਇਹਨਾਂ ਨੂੰ ਪੰਜ ਸੱਤ ਬੰਦਿਆਂ ਨੂੰ ਕਾਹਦੀ ਇੰਨੀ ਨੌਬਤ ਆ ਗਈ? ਇਹਨਾਂ ਨੂੰ ਕਿਹਦੇ ਤੋਂ ਖਤਰਾ ਆ? ਸਿਰਫ ਇਹਨਾਂ ਦੀ ਜ਼ੁਬਾਨ ਹੀ ਸਭ ਕੁਝ ਕਰਾ ਰਹੀ ਆ। ਇਹ ਜ਼ੁਬਾਨ ਦੇ ਵਿੱਚ ਕੋਈ ਹੱਡੀ ਤੇ ਨਹੀਂ ਹੁੰਦੀ, ਪਰ ਇਹ ਜ਼ੁਬਾਨ ਕਈਆਂ ਦੀਆਂ ਹੱਡੀਆਂ ਵੀ ਤੁੜਵਾ ਦਿੰਦੀ ਆ। ਤੇ ਇੱਕ ਜ਼ੁਬਾਨ ਨੇ ਹੀ ਇੱਕ ਬੰਦੇ ਦੀ ਅੰਮ੍ਰਿਤਸਰ ਦੇ ਵਿੱਚ ਜੀਵਨ ਲੀਲਾ ਵੀ ਖਤਮ ਕਰਵਾ ਦਿੱਤੀ ਹੈ।
ਜੇ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ, ਯਾਨੀ ਕਿ ਮੁੱਖ ਮੰਤਰੀ ਦੇ ਵੱਲੋਂ ਕੁਝ ਦਿਨ ਪਹਿਲਾਂ ਹੀ ਇਹ ਐਲਾਨ ਕੀਤਾ ਗਿਆ ਸੀ ਕਿ ਕੋਈ ਵੀ ਭੜਕਾਊ ਬਿਆਨਬਾਜ਼ੀ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਪਰ ਇੱਥੇ ਕਾਨੂੰਨੀ ਕਾਰਵਾਈ ਹੁੰਦਿਆਂ ਸਮਾਂ ਲੱਗ ਰਿਹਾ, ਕੀ ਸਮਝਦੇ ਹੋ?
ਇਸੇ ਗੱਲ ਦਾ ਤਾਂ ਸਿੱਖ ਸੰਗਤ ਦੇ ਵਿੱਚ ਰੋਸ ਆ ਕਿ ਜਿਹੜੇ ਨੋਟੀਫਿਕੇਸ਼ਨ ਸੁਪਰੀਮ ਕੋਰਟ ਵੱਲੋਂ, ਪੰਜਾਬ ਦੀ ਸਰਕਾਰ ਵੱਲੋਂ ਕੀਤੇ ਜਾ ਚੁੱਕੇ ਨੇ, ਅੱਜ ਪੁਲਿਸ ਪ੍ਰਸ਼ਾਸਨ ਉਹਦੇ ਤੇ ਪੂਰਾ ਖਰਾ ਨਹੀਂ ਉਤਰ ਰਿਹਾ। ਜੇ ਇਹੋ ਹੀ ਨੋਟੀਫਿਕੇਸ਼ਨ ਸਰਕਾਰ ਵੱਲੋਂ ਪਿਛਲੇ ਦਿਨੀ ਕੀਤਾ ਗਿਆ ਸੀ ਵੀ ਜੇ ਕੋਈ ਦੂਸ਼ਣਬਾਜ਼ੀ ਕਰਦਾ, ਇਮੀਡੀਏਟਲੀ ਉਹਦੇ ਤੇ ਪਰਚਾ ਕੀਤਾ ਜਾਊਗਾ, ਪਰ ਇੱਥੇ ਚੌਵੀ ਘੰਟੇ ਤੋਂ ਵੱਧ ਸਮਾਂ ਹੋ ਗਿਆ ਇਹ ਧਰਨਾ ਚੱਲਦਿਆਂ। ਜਿਹੜੀ ਮਾੜੀ ਮਾੜੀ ਸ਼ਬਦਾਵਲੀ ਹਰਵਿੰਦਰ ਸੋਨੀ ਨੇ ਵਰਤੀ ਹੈ ਦਰਬਾਰ ਸਾਹਿਬ ਵਾਸਤੇ, ਹਰਿਮੰਦਰ ਸਾਹਿਬ ਵਾਸਤੇ, ਉਹਦੇ ਉੱਤੇ ਪਰਚਾ ਦਰਜ ਕਰਾਉਣ ਵਾਸਤੇ ਵੱਖ-ਵੱਖ ਜਥੇਬੰਦੀਆਂ, ਸੰਗਤਾਂ ਬੈਠੀਆਂ ਨੇ, ਪਰ ਅਜੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਜ਼ਿਆਦਾ ਢਿੱਲੀ ਕਾਰਗੁਜ਼ਾਰੀ ਕੀਤੀ ਜਾ ਰਹੀ ਆ ਤੇ ਨਾ ਹੀ ਉਹਦੇ ਤੇ ਕੋਈ ਹੁਣ ਤੱਕ ਐਫ ਆਈ ਆਰ ਦਰਜ ਕੀਤੀ ਗਈ ਆ।
ਜੀ ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਰੋਸ ਹੈ ਉਹ ਇਹੀ ਪਾਇਆ ਜਾ ਰਿਹਾ ਕਿ ਕਾਨੂੰਨੀ ਕਾਰਵਾਈ ਕਿਉਂ ਨਹੀਂ ਹੁਣ ਤੱਕ ਕੀਤੀ ਜਾ ਰਹੀ, ਜਦ ਕਿ ਸਿੱਖ ਜਥੇਬੰਦੀਆਂ ਦਾ ਇਹੀ ਕਹਿਣਾ ਸੀ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ, ਹਰਵਿੰਦਰ ਸੋਨੀ ਤੇ ਕੇਸ ਦਰਜ ਕਰਦਿਆਂ ਹੋਇਆਂ ਉਹਨਾਂ ਦੇ ਗ੍ਰਿਫਤਾਰੀ ਕੀਤੀ ਜਾਵੇ। ਇੱਥੇ ਕੁਝ ਹੋਰ ਵੀ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ? ਹਾਲੇ ਤੱਕ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ, ਮੰਗ ਤਾਂ ਕੇਵਲ ਇਹੀ ਹੈ ਕਿ ਜਿਹੜੇ ਭੜਕਾਊ ਬਿਆਨਬਾਜ਼ੀ ਕਰਦੇ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਹਰਿਮੰਦਰ ਨੂੰ ਜਿੱਥੇ ਸਾਰੇ ਹੀ ਆਪਾਂ ਮਨੁੱਖਤਾ ਜਿਹੜੀ ਹੈ ਸੰਸਾਰ ਦੀ, ਉਹ ਸੀਸ ਝੁਕਾਉਂਦੇ ਹਾਂ ਤੇ ਵਰ ਪ੍ਰਾਪਤ ਕਰਦੇ ਹਾਂ, ਉਹਨਾਂ ਉਸ ਹਰਿਮੰਦਰ ਨੂੰ ਗਲਤ ਅਨਸਰਾਂ ਨੇ ਬੋਲਿਆ। ਪਰ ਬੜੇ ਅਫਸੋਸ ਵਾਲੀ ਗੱਲ ਇਸ ਸਰਕਾਰ ਦੀ, ਬੜੇ ਦੁੱਖ ਵਾਲੀ ਗੱਲ ਆਉਂਦੀ ਤੇ ਇਸ ਪ੍ਰਸ਼ਾਸਨ ਦੀ ਕਿ ਜਿਨ੍ਹਾਂ ਨੂੰ ਤੁਰੰਤ ਕਾਰਵਾਈ ਕਰਕੇ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਸੀ। ਆਹ ਮਾਹੌਲ ਇਹ ਸ਼ਾਂਤਮਈ ਹੋਣਾ ਚਾਹੀਦਾ, ਕਿਉਂਕਿ ਮਾਹੌਲ ਨੂੰ ਖਰਾਬ ਕਰਨ ਵਾਸਤੇ ਮੈਂ ਤਾਂ ਇਹ ਸਮਝਦਾ ਕਿ ਜਿਹੜੀ ਸਰਕਾਰ ਹੈ ਤੇ ਜਿਹੜਾ ਪ੍ਰਸ਼ਾਸਨ ਇਹ ਮਾਹੌਲ ਨੂੰ ਖਰਾਬ ਕਰ ਰਿਹਾ, ਕਿਉਂਕਿ ਇੱਕ ਬੰਦਾ ਉਹ ਗਲਤ ਬੋਲ ਰਿਹਾ ਹਰਿਮੰਦਰ ਸਾਹਿਬ ਨੂੰ ਤੇ ਉਹਦੇ ਤੱਕ ਵੇਖੋ ਅੱਜ ਦੂਜਾ ਦਿਨ ਸਾਨੂੰ ਹੋ ਗਿਆ, ਉਹਦੇ ਤੱਕ ਕੋਈ ਪਰਚਾ ਨਹੀਂ ਕੀਤਾ, ਉਹਨੂੰ ਕੋਈ ਅਰੈਸਟ ਨਹੀਂ ਕੀਤਾ ਗਿਆ। ਤੇ ਇਹ ਸਿੱਖ ਪੰਥ ਨੂੰ ਸਾਰੇ ਨੂੰ ਲਾਰੇ ਬੁੱਤੇ 'ਚ ਰੱਖਿਆ ਜਾ ਰਿਹਾ ਕਿ ਟਾਲਿਆ ਜਾ ਰਿਹਾ ਕਿ ਅਜੇ ਤੱਕ ਮਤਲਬ ਹੋਰ ਟਾਈਮ ਲੱਗਣਾ ਜੀ, ਹੋਰ ਟਾਈਮ ਲੱਗਣਾ। ਇਹਨਾਂ ਨੂੰ ਜਿਹੜੀਆਂ ਤੁਸੀਂ ਆਹ ਦਿੰਦੇ ਹੋ, ਜੈਕਟਾਂ ਦਿੰਦੇ ਹੋ, ਉਹ ਕਿਉਂ ਦੇ ਰਹੇ ਹੋ? ਬੁਲਟ ਪ੍ਰੂਫ ਜੈਕਟਾਂ ਦੇ ਰਹੇ ਹੋ, ਫਿਰ ਤੁਸੀਂ ਉਹਨਾਂ ਨੂੰ ਨਾਲ ਵੀਹ ਵੀਹ ਬੰਦੇ ਗਰਦ ਦੇ ਦਿੰਦੇ ਹੋ, ਕਿਉਂ ਦਿੰਦੇ ਹੋ? ਕਿ ਇਹ ਭੜਕਾਊ ਭਾਸ਼ਣ ਦੇ ਕੇ ਜਿਹੜਾ ਪੰਜਾਬ ਦਾ ਜਾਂ ਦੇਸ਼ ਦਾ ਜਾਂ ਵਰਲਡ ਦਾ ਇਹਨੂੰ ਮਾਹੌਲ ਖਰਾਬ ਕਰਨ। ਸੋ ਦਾਸ ਤੇ ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਵੱਲੋਂ ਇਹ ਹੀ ਕਹਿਣਾ ਚਾਹੁੰਦਾ ਕਿ ਜਿਹੜੇ ਕੋਈ ਗਲਤ ਅਨਸਰ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਕਾਬੂ ਪਾ ਕੇ ਇਹਨਾਂ ਨੂੰ ਅਰੈਸਟ ਕਰਕੇ ਤਾਂ ਕਿ ਜਿਹੜਾ ਦੇਸ਼ ਦਾ ਜਾਂ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਜੇ ਦੇਖਿਆ ਜਾਵੇ ਤਾਂ ਕਾਫੀ ਲੰਬਾ ਸਮਾਂ ਹੋ ਗਿਆ, ਕੱਲ੍ਹ ਦੇ ਬੈਠੇ ਹੋਏ ਹੋ, ਹਾਲੇ ਤੱਕ ਸਿਰਫ ਸਮਾਂ ਹੀ ਦਿੱਤਾ ਜਾ ਰਿਹਾ ਗੁਰਦਾਸਪੁਰ ਪੁਲਿਸ ਵੱਲੋਂ। ਅਗਰ ਕੋਈ ਮੰਗ ਨਹੀਂ ਮੰਨੀ ਜਾਂਦੀ ਜਾਂ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤੇ ਫਿਰ ਅਗਲੀ ਤੁਹਾਡੀ ਰਣਨੀਤੀ ਜਾਂ ਅਗਲਾ ਕੀ ਰਹੇਗਾ?
ਸਿੰਘ ਸਾਹਿਬ ਜੀ, ਇਹ ਤੇ ਹੋ ਹੀ ਨਹੀਂ ਸਕਦਾ ਕਿ ਮੰਗ ਸਾਡੀ ਨਾ ਮੰਨੀ ਜਾਵੇ, ਕਿਉਂਕਿ ਅਸੀਂ ਉਸ ਗੁਰੂ ਦੇ ਦਾਸ ਹਾਂ। ਉਸ ਗੁਰੂ ਅੱਗੇ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ, ਜੋਜੜੀ ਕਰਦੇ ਹਾਂ ਕਿ ਉਹ ਸਾਡੀ ਅਰਦਾਸ ਜਿਹੜੀ ਜ਼ਰੂਰ ਪੂਰਨ ਕਰਨਗੇ, ਇਹ ਜਿਹੜਾ ਮੋਰਚਾ ਫਤਿਹ ਹੋਏਗਾ।
ਬਿਲਕੁਲ, ਕਿਤੇ ਨਾ ਕਿਤੇ ਗੁਰੂ ਦੇ ਅੱਗੇ ਕਹਿੰਦੇ ਨੇ ਕਿ ਅਰਦਾਸ ਕਰ ਰਹੇ ਹਾਂ ਕਿ ਸਾਨੂੰ ਇਸ ਮੋਰਚੇ ਦੇ ਵਿੱਚ ਫਤਿਹ ਮਿਲੇ ਤੇ ਇਸ ਧਰਨੇ ਦੇ ਵਿੱਚ ਜੋ ਅਸੀਂ ਮੰਗ ਕਰ ਰਹੇ ਹਾਂ ਕਿ ਹਰਵਿੰਦਰ ਸੋਨੀ ਸ਼ਿਵ ਸੈਨਾ ਆਗੂ ਜਿਸ ਤਰੀਕੇ ਨਾਲ ਉਹਨੇ ਭੜਕਾਊ ਬਿਆਨਬਾਜ਼ੀ ਦਿੱਤੀ ਹੈ, ਜਿਸ ਤੋਂ ਮਾਹੌਲ ਖਰਾਬ ਹੋ ਸਕਦਾ ਹੈ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਐਸੇ ਆਗੂਆਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਹੁਣ ਵੀ ਇਹਨਾਂ ਦੀ ਇਹੀ ਮੰਗ ਹੈ ਕਿ ਹਰਵਿੰਦਰ ਸੋਨੀ ਦੇ ਉੱਤੇ ਕਾਨੂੰਨੀ ਕਾਰਵਾਈ ਕਰਦਿਆਂ ਹੋਏ ਕੇਸ ਦਰਜ ਕੀਤਾ ਜਾਵੇ ਤਾਂ ਉਸ ਦੀ ਗ੍ਰਿਫਤਾਰੀ ਕੀਤੀ ਜਾਵੇ। ਫਿਲਹਾਲ ਹੁਣ ਦੇਖਣਾ ਇਹ ਹੋਏਗਾ ਕਿ ਗੁਰਦਾਸਪੁਰ ਪੁਲਿਸ ਦੇ ਵੱਲੋਂ ਇਹਨਾਂ ਦੀ ਇਸ ਮੰਗ ਨੂੰ ਲੈ ਕੇ ਕਿਸ ਤਰੀਕੇ ਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ Bhopal Singh, live Punjabi, Gurdaspur.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi ਟੀਵੀ ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।